ਅੱਜ ਕੀ ਬਣਾ ਰਹੇ ਮੰਮਾ?
ਅੱਜ ਬਣਾ ਰਹੀ ਅੱਜ ਬਣਾਈ ਹੈ ਮੈਂ ਮੂੰਗੀ ਮਸਰਾਂ ਦੀ ਦਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ ਸਵਾਗਤ ਹੈ। ਕੱਲ ਅਸੀਂ ਬਲੌਗ ਨਹੀਂ ਬਣਾ ਸਕੇ ਤੇ ਹੁਣ ਅਸੀਂ ਬਲੌਗ ਲੱਗੇ ਬਣਾਉਣ। ਅੱਜ ਅਸੀਂ ਬਲੌਗ ਬਣਾਵਾਂਗੇ, ਮੰਨਤ ਕਰੂਗੀ ਮੇਰਾ ਨੇਲ ਆਰਟ। ਪਹਿਲਾਂ ਮੈਂ ਦਾਲ ਬਣਾ ਲਾਂ।
ਇੱਥੇ ਹੈਗੇ ਗਾਇਸ ਆਪਣੇ ਟੋਮੈਟੋ, ਇੱਧਰ ਹੈਗੇ ਆਪਣੀ ਗ੍ਰੀਨ ਚਿਲੀ, ਇੱਧਰ ਹੈਗਾ ਆਪਣਾ ਅਨੀਅਨ, ਗਾਰਲਿਕ, ਉਧਰ ਆਪਣੀ ਦਾਲ ਬੋਲ ਦਾਲ ਬੋਲ ਹੋ ਰਹੀ ਆ।
ਦਾਲ ਬਣ ਗਈ, ਦਾਲ ਬਣ ਚੁੱਕੀ ਹੈ, ਦਾਲ ਬਣ ਕੇ ਤਿਆਰ ਆ। ਹੁਣ ਮੈਂ ਤੜਕਾ ਲਾਉਂਗੀ ਦਾਲ ਨੂੰ। ਤੜਕਾ ਲਾਉਣ ਤੋਂ ਬਾਅਦ ਚ ਮੰਨਤ ਕਰੂਗੀ ਮੇਰੇ ਨੇਲ ਆਰਟ, ਫਿਰ ਤੁਹਾਨੂੰ ਦਿਖਾਵਾਂਗੇ ਸਾਰਿਆਂ ਨੂੰ। ਬਸ ਤੜਕਾ ਹੋ ਰਿਹਾ ਹੈ ਤਿਆਰ। ਦਾਲ ਨੂੰ ਤੜਕਾ ਲਾ ਕੇ ਫਿਰ ਮੰਨਤ ਕਰੂਗੀ ਮੇਰੇ। ਹੁਣ ਮੈਂ ਕਿਹਾ ਪਹਿਲਾਂ ਦਾਲ ਬਣਾ ਕੇ ਰੱਖ ਲਾਂ, ਫਿਰ ਮੰਨਤ ਮੇਰੇ ਨੇਲ ਆਰਟ ਕਰੂਗੀ। ਮੈਂ ਕਦੀ ਨਹੀਂ ਕੀਤੇ ਨੇਲ ਆਰਟ, ਪਹਿਲੀ ਵਾਰ ਕਰਨ ਲੱਗੀ। ਤੜਕਾ ਹੋ ਰਿਹਾ ਰੈਡੀ। ਤੇਰਾ ਹਰਾ ਧਨੀਆ, ਦਾਲ ਆਪਣੀ ਤਿਆਰ ਆ। ਬਸ ਤੜਕਾ ਜਦੋਂ ਲੱਗ ਜੂ, ਵਧੀਆ ਟੇਸਟ ਆ ਜੂਗਾ ਦਾਲ ਦੇ ਵਿੱਚ।
ਗਾਇਸ, ਇੱਥੇ ਮੰਮਾ ਲਗਾ ਰਹੇ ਆ ਸਬਜ਼ੀ ਨੂੰ ਤੜਕਾ, ਦਾਲ ਨੂੰ।
ਬਸ ਤੜਕਾ ਹੋ ਗਿਆ ਰੈਡੀ। ਹੁਣ ਮੈਂ ਆਪਣੇ ਘਰੇ ਬਣਾਏ ਮਸਾਲੇ ਵਿੱਚ ਐਡ ਕਰੂੰਗੀ। ਇਹ ਮੈਂ ਘਰੇ ਆਪਣੇ ਹੱਥਾਂ ਨਾਲ ਤਿਆਰ ਕੀਤਾ ਮਸਾਲਾ, ਦੇਖੋ। ਮੈਂ ਦਿਖਾਉਂਗੀ ਤੁਹਾਨੂੰ ਕਿਸੇ ਦਿਨ ਵਲੋਗ ਬਣਾਉਂਗੀ ਘਰੇ ਮਸਾਲਾ ਬਣਾ ਕੇ, ਹਜੇ ਤਾਂ ਪਿਆ ਵਾ।
ਇਹਦੇ ਵਿੱਚ ਕੀ ਕੀ ਪਾਇਆ ਮੰਮਾ ਤੜਕੇ ਵਿੱਚ?
ਤੜਕੇ ਵਿੱਚ ਪਾਇਆ ਪਿਆਜ਼, ਲਸਣ, ਹਰੀ ਮਿਰਚ, ਟਮਾਟਰ, ਧਨੀਆ। ਹੁਣ ਮੈਂ ਜਿਹੜੇ ਘਰੇ ਮਸਾਲੇ ਬਣਾਏ ਆ ਉਹ ਪਾਉਂਗੀ।
ਹੁਣ ਆਪਾਂ ਮਸਾਲੇ ਪਾਉਗੇ। ਕਿਹੜਾ ਮਸਾਲਾ ਵਾ ਇਹ?
ਇਹ ਮਸਾਲਾ ਦਿਖਾਉਂਗੀ ਮੈਂ ਇਹਨਾਂ ਨੂੰ ਸਾਰਿਆਂ ਨੂੰ ਬਲੌਗ ਦੇ ਵਿੱਚ।
ਇੱਥੇ ਕਾਲੀ ਮਿਰਚ ਪਾ ਰਹੇ ਮੰਮਾ।
ਹੁਣ ਥੋੜੀ ਜਿਹੀ ਕਾਲੀ ਮਿਰਚ ਐਡ ਕਰਾਂਗੇ ਆਪਾਂ। ਕਾਲੀ ਮਿਰਚ ਨਾਲ ਵਧੀਆ ਸਵਾਦ ਆ ਜਾਂਦਾ। ਦੇਖੋ ਤੜਕਾ ਰੈਡੀ ਹੋ ਗਿਆ। ਸਾਡਾ ਕੋਈ ਵੀ ਵਲੌਗ ਨਹੀਂ ਦੇਖਦਾ, ਬਹੁਤ ਜ਼ਿਆਦਾ ਘੱਟ ਦੇਖਦੇ ਆ, ਫਿਰ ਤਾਂ ਹੀ ਨਹੀਂ ਦਿਲ ਕਰਦਾ ਮੇਰਾ ਬਣਾਉਣ ਨੂੰ ਹੋਰ ਵਲੌਗ।
ਸਪੋਰਟ ਕਰਿਆ ਕਰੋ ਗਾਇਸ ਸਾਡੇ ਚੈਨਲ ਨੂੰ ਵੱਧ ਤੋਂ ਵੱਧ।
ਵੱਧ ਤੋਂ ਵੱਧ ਸਾਡਾ ਵਲੌਗ ਦੇਖਿਆ ਕਰੋ, ਫਿਰ ਨਵੇਂ ਤੋਂ ਨਵੇਂ ਆਈਡੀਆ ਸਾਨੂੰ ਆਉਣ ਤੇ ਨਵੇਂ ਨਵੇਂ ਅਸੀਂ ਵਲੌਗ ਬਣਾਈਏ। ਦਾਲ ਨੂੰ ਤੜਕਾ ਲੱਗ ਗਿਆ।
ਇੱਧਰ ਆਪਣੀ ਦਾਲ,
ਆਹ ਦੇਖੋ,
ਇੱਥੇ
ਮੈਂ ਤੜਕਾ ਐਡ ਕਰੂੰਗੀ ਵਿੱਚ।
ਮੰਮਾ ਪਾ ਰਹੇ ਤੜਕਾ ਦਾਲ ਵਿੱਚ।
ਇੱਥੇ ਪਾ ਦਿੱਤੀ ਮੰਮਾ ਨੇ ਤੜਕਾ। ਇੱਥੇ ਮੰਮਾ ਨੇ ਤੜਕਾ ਪਾ ਦਿੱਤਾ ਦਾਲ ਵਿੱਚ।
ਮਿਕਸ ਕਰੂੰਗੀ ਦਾਲ ਨੂੰ। ਗਰਮੀਆਂ ਦੇ ਵਿੱਚ ਨਾ ਵਧੀਆ ਰਹਿੰਦੀ ਦਾਲ ਮੂੰਗੀ ਮਸਰੀ,
ਨਾਲ ਅਚਾਰ ਹੋਵੇ ਗਾਇਸ ਅੰਬ ਦਾ।
ਨਾਲ ਹੋਵੇ ਸੈਲਡ, ਟੇਸਟ ਵਧੀਆ। ਦੇਖੋ ਕਿੰਨਾ ਸੋਹਣਾ ਟੈਕਸਚਰ ਆ ਦਾਲ ਦਾ।
ਗਾਇਸ, ਅਸੀਂ ਇਹ 'ਚ ਨਾ ਹਲਦੀ ਨਹੀਂ ਪਾਈ, ਫਿਰ ਵੀ ਦੇਖੋ ਕਿਵੇਂ ਟੇਸਟ ਆ ਰਿਹਾ।
ਨਹੀਂ, ਹਲਦੀ ਕਿਉਂ ਨਹੀਂ ਪਾਈ?
ਹਲਦੀ ਪਾਉਂਦੇ ਆ?
ਹੋਰ ਨਹੀਂ ਪਾਉਂਦੇ ਦਾਲ ਚ ਹਲਦੀ? ਸਾਡੀ ਕੁੜੀ ਨੂੰ ਪਤਾ ਨਹੀਂ ਨਾ ਹਜੇ, ਛੋਟੀ ਆ ਹਜੇ, ਇਹਨੂੰ ਪਤਾ ਨਹੀਂ ਹਜੇ ਕੀ ਬਣਾਈਦਾ, ਕੀ ਕੀ ਪਾਈਦਾ ਵਿੱਚ, ਕੀ ਨਹੀਂ।
ਇੱਥੇ ਆਪਣਾ ਖੀਰਾ ਪਿਆ ਵਾ, ਇੱਥੇ ਆਪਣਾ ਨਿੰਬੂ ਪਿਆ ਵਾ,
ਡੀਟੌਕਸ ਵਾਟਰ ਬਣਾਉਂਗੀ ਮੈਂ ਹੁਣ ਇਹਦਾ, ਖੀਰਾ ਤੇ ਲੈਮਨ ਤੇ ਥੋੜਾ ਜਿਹਾ ਧਨੀਆ ਪਾ ਕੇ। ਬਹੁਤ ਵਧੀਆ ਲੱਗ ਰਹਿੰਦਾ ਵਾ ਗਰਮੀ ਵਿੱਚ।
ਇੱਥੇ ਆਪਣਾ ਧਨੀਆ ਵਾ।
ਇੱਕ ਡੋਲੂ ਭਰ ਕੇ ਮੈਂ ਪਾਣੀ ਦਾ ਬਣਾਉਂਗੀ ਤੇ ਰਾਤ ਮੈਂ ਗਿਆਰਾਂ ਵਜੇ ਤੱਕ ਸਾਰਾ ਪੀ ਲੂੰਗੀ। ਹਾਂ ਦੇਖੋ, ਹੁਣ ਤਾਂ ਭਰ ਰਹੀ ਹੈ
ਇੱਥੇ ਗਾਇਸ ਵਾਰਸ ਦੇਖ ਰਿਹਾ ਫੋਨ। ਇੱਥੇ ਮੰਮਾ ਭਰ ਰਿਹਾ ਪਾਣੀ। ਅਸੀਂ ਗਾਇਸ ਵੱਧ ਤੋਂ ਵੱਧ ਮਟਕੇ ਦਾ ਹੀ ਪਾਣੀ ਪੀਂਦੇ ਆ ਗਰਮੀਆਂ 'ਚ। ਬਸ ਮੰਮਾ ਇਹ ਜਿਹੜਾ ਬਣਾ ਰਿਹਾ, ਇਹਦੇ ਲਈ ਯੂਜ਼ ਕਰ ਰਿਹਾ ਫਿਲਟਰ ਦਾ ਪਾਣੀ।
ਡੀਟੌਕਸ ਵਾਟਰ।
ਇੱਥੇ ਮੰਮਾ ਨੇ ਸਾਰੇ ਬਰਤਨ ਵੀ ਵਾਸ਼ ਕਰਤੇ ਸੀਗੇ,
ਹਾਂ ਦੇਖੋ, ਥੋੜਾ ਜਿਹਾ ਧਨੀਆ ਪਾ ਲਾਂਗੇ ਵਿੱਚ, ਕਿਉਂਕਿ ਆਪਣੇ ਸਿਹਤ ਵਾਸਤੇ ਬਹੁਤ ਵਧੀਆ ਹੁੰਦਾ ਖੀਰਾ ਤੇ ਨਿੰਬੂ। ਪੁਦੀਨਾ ਵੀ ਪਾਉਣਾ ਸੀ ਵਿੱਚ, ਪਰ ਪੁਦੀਨਾ
ਮਿਲਿਆ ਨਹੀਂ।
ਮਿਲਿਆ ਨਹੀਂ, ਤਾਂ ਕਰਕੇ ਆਪਾਂ ਤਿੰਨੇ ਚੀਜ਼ਾਂ ਪਾ ਲਾਂਗੇ।
ਮੰਮਾ ਨੇ ਹੁਣ ਪਾਤਾ ਵਾਟਰ ਵਿੱਚ ਧਨੀਆ, ਹੁਣ ਪਾਉਗੇ ਇਹਦੇ ਵਿੱਚ ਖੀਰਾ, ਨਿੰਬੂ,
ਮੈਂ ਨਹੀਂ ਨਹੀਂ ਹਰੀ ਮਿਰਚ ਥੋੜੀ ਪਾਉਣੀ, ਹਰੀ ਮਿਰਚ ਥੋੜਾ ਪਾਉਣੀ।
ਹਰੀ ਮਿਰਚ ਵੀ ਪਾਣੀ ਆ। ਆਹ ਦੇਖੋ ਗਾਇਸ, ਵਾਰਸ ਨਿੰਬੂ ਚੱਕਦਾ ਪਿਆ ਵਾ।
ਹਾਂ ਆ ਦੇਖੋ ਗਾਇਸ, ਏਦਾਂ ਹੀ।
ਇੱਥੇ ਮੰਮਾ ਨੇ ਨਾ ਛਿੱਲੜ ਤੋਂ ਬਿਨਾਂ ਹੀ ਨਿੰਬੂ ਖੀਰਾ ਪਾਤਾ।
ਹਾਂਜੀ, ਕਟਿੰਗ ਨਹੀਂ ਕਰ, ਉਹ ਨਹੀਂ ਛਿੱਲਣਾ ਨਹੀਂ ਆਪਾਂ, ਏਦਾਂ ਹੀ ਕੱਟ ਕੇ ਪਾ ਦੇਣਾ।
ਇਹ ਕਾਹਦੇ ਲਈ ਹੁੰਦਾ ਵਾ
ਇਹ ਆਪਣਾ weight ਵੀ ਘਟਾਉਂਦਾ, ਪੇਟ ਵਾਸਤੇ ਵੀ ਵਧੀਆ ਹੁੰਦਾ, ਸਕਿਨ ਵਾਸਤੇ ਵੀ ਵਧੀਆ ਹੁੰਦਾ।
ਗਾਇਸ? ਜਿੰਨਾ ਜਿੰਨਾ ਦਾ ਪੇਟ ਪੇਟ ਖਰਾਬ ਰਹਿੰਦਾ ਵਾ, ਜਿੱਦਾਂ ਸਕਿਨ ਵਾ ਸਕਿਨ 'ਚ ਪਿੰਪਲ ਹੁੰਦੇ ਆ, ਉਹਨਾਂ ਲਈ ਸਭ ਤੋਂ ਵਧੀਆ ਵਾ ਇਹ।
ਆਹ ਵੇਖੋ, ਲੈਮਨ ਵੀ ਆਪਾਂ ਇਸ ਤਰ੍ਹਾਂ ਹੀ ਪਾ ਦਾਂਗੇ ਕਟਿੰਗ ਕਰ।
ਉਹ ਵੀ ਹਾਂਜੀ, ਉਹ ਵੀ ਟਰਾਈ ਕਰਨ ਨੂੰ।
ਮੈਂ ਤਾਂ ਟਰਾਈ ਕਰਦੀ ਹਾਂ, ਬਹੁਤ ਵਧੀਆ ਵਾ ਇਹ।
ਫਸਟ ਟਾਈਮ ਟਰਾਈ ਕਰ ਰਹੇ ਹੋ ਸੀ
ਨਹੀਂ, ਪਹਿਲਾਂ ਵੀ ਕਰਦੀ ਹਾਂ। ਮੈਂ ਕਿਹਾ ਅੱਜ ਆਪਣੇ ਸਾਰੇ ਫਰੈਂਡਸ ਨਾਲ ਸ਼ੇਅਰ ਕਰ ਲਈਏ।
ਆਹ ਵਾਲੀ ਰੈਸਪੀ। ਨਿੰਬੂ ਵੀ ਏਦਾਂ ਹੀ ਪਾਤਾ।
ਆਹ ਦੇਖੋ, ਹੁਣ ਮਿਕਸ ਕਰ ਦਾਂਗੇ ਆਪਾਂ।
ਕਿੰਨੀ ਦੇਰ ਇਹਨੂੰ ਫਰਿੱਜ 'ਚ ਰੱਖੋਗੇ?
ਇੱਕ ਘੰਟਾ ਰੱਖਣ ਤੋਂ ਬਾਅਦ ਚ ਆਪਾਂ ਇਹਨੂੰ ਪੀਵਾਂਗੇ। ਤੇ ਦੇਖਿਓ, ਇਹ ਜਿਹੜਾ ਮੈਂ ਸਾਰਾ ਡੋਲੂ ਇੱਕ ਭਰ ਕੇ ਹੁਣ ਬਣਾਇਆ ਵਾ, ਤੇ ਹੁਣ ਮੈਂ ਇਹ ਹੁਣ ਮਤਲਬ ਛੇ ਵਜੇ ਹੋਣਗੇ ਮੈਨੂੰ ਲੱਗਦਾ, ਛੇ ਵਜੇ ਗਿਆਰਾਂ ਵਜੇ ਤੱਕ ਮੈਂ ਸਾਰਾ ਖਤਮ ਕਰ ਦੂੰਗੀ ਇਹ ਵਾਟਰ। ਇੱਕ ਇੱਕ ਗਲਾਸ ਪੀ ਜਾਵਾਂ।
ਇੱਧਰ ਗਾਇਸ ਸਾਢੇ ਛੇ ਹੋ ਗਿਆ, ਸਾਢੇ ਛੇ ਹੋ ਗਿਆ।
ਕੋਈ ਨਾ, ਸਾਢੇ ਛੇ ਦਾ ਟਾਈਮ ਆ, ਗਿਆਰਾਂ ਵਜੇ ਤੱਕ ਆਪਾਂ ਫਿਰ ਵੀ ਸਾਰਾ ਖਤਮ ਕਰ ਦੇਣਾ।
ਗਾਇਸ, ਸਾਡੇ ਕਿਚਨ ਦੇਖ ਲਓ ਸੀ। ਇੱਥੇ ਆਪਣੀ ਇੱਥੇ ਆਪਣੀ ਦਾਲਾਂ ਪਈਆਂ ਨੇ, ਇੱਥੇ ਮੇਰੀ ਮੈਗੀ ਵਗੈਰਾ ਪਿਆ, ਇੱਥੇ ਚੌਲ ਪਏ ਆ, ਉਧਰ ਸਾਬਣ, ਘਿਓ, ਇੱਥੇ ਆਪਣੇ ਸਾ ਇਹ 'ਚ ਵੀ ਘਿਓ ਆ, ਇਹ 'ਚ ਬਿਸਕਿਟ ਆ, ਇਹ 'ਚ ਭੁਜੀਆ, ਇਹ 'ਚ ਚਾਹ, ਇਹ 'ਚ ਖੰਡ, ਇਹ 'ਚ ਚਾਹ ਪੱਤੀ ਆ, ਹਲਦੀ ਆ, ਆ ਲਾਲ ਮਿਰਚ ਆ, ਕੀ ਆ, ਚਾਹ ਦਾ ਮਸਾਲਾ ਵਾ, ਇੱਥੇ ਆਪਣਾ ਜੀਰਾ ਵਾ, ਇੱਥੇ ਕਾਲੀ ਮਿਰਚ, ਇੱਥੇ ਆਪਣੇ ਘਰ ਦਾ ਮਸਾਲਾ, ਇੱਥੇ ਚਾਰ ਆ, ਇੱਥੇ ਪੀਟਿਡ ਗ੍ਰੀਨ ਲੀਵਸ ਆ, ਉਧਰ ਆਪਣਾ ਆਇਲ ਪਿਆ ਵਾ, ਉਧਰ ਕੱਪਸ ਪਏ ਆ।
ਉਹ ਸਾਡਾ ਵਾਰਿਸ। ਸਤਿ ਸ਼੍ਰੀ ਅਕਾਲ ਕਹੋ, ਹੈਲੋ ਗਾਇਸ ਕਹੋ, ਸਤਿ ਸ਼੍ਰੀ ਅਕਾਲ ਜੀ। ਗਾਇਸ ਵੇਖੋ, ਖਾਂਦਾ ਦੂਜੀ ਕਲੀ।
ਇੱਧਰ ਦੇਖੋ ਗਾਇਸ, ਗਾਇਸ ਇੱਧਰ ਆਪਣੀ ਪਈ ਆ ਆਈਸਕ੍ਰੀਮ। ਗਾਇਸ, ਆਹ ਵਾਲੀ ਆਈਸਕ੍ਰੀਮ, ਆਹ ਵਾਲੀ ਆਈਸਕ੍ਰੀਮ ਗਾਇਸ ਕਿੰਨੇ ਕਿੰਨੇ ਖਾਧੀ ਆ, ਕਮੈਂਟ ਕਰਕੇ ਦੱਸਿਓ ਮੈਨੂੰ। ਇਹ ਮੇਰੀ ਫੇਵਰੇਟ ਆਈਸਕ੍ਰੀਮ ਗਾਇਸ। ਇੱਥੇ ਆਪਣਾ ਪਿਆ ਵਾ ਖਰਬੂਜਾ, ਇੱਥੇ ਆਪਣਾ ਪਿਆ ਦੋ ਦੋ ਵਾਟਰਮੈਲਨਸ, ਇੱਥੇ ਆਪਣਾ ਅੱਧਾ ਵੀ ਪਿਆ ਵਾ ਵਾਟਰਮੈਲਨ, ਉਹ ਅਸੀਂ ਖਾਧਾ ਨਹੀਂ ਸੀਗਾ, ਹੁਣ ਖਾਵਾਂਗੇ ਅਸੀਂ। ਲਿਮਕਾ ਵੀ ਪਿਆ ਵਾ ਗਾਇਸ ਫਰਿੱਜ ਵਿੱਚ ਆਪਣਾ। ਇੱਧਰ ਆਪਣੇ ਮੰਮਾ, ਇੱਧਰ ਆਪਣਾ ਮੰਮੀ ਮੰਮੀ, ਇੱਧਰ ਪਾਪਾ ਸੁੱਤੇ ਪਏ ਆ। ਇੱਥੇ ਮੰਮਾ ਲਾ ਰਹੇ ਆਪਣਾ ਪਾਠ ਰਹਿਰਾਸ ਸਾਹਿਬ ਦਾ।
ਸੰਗ ਕਰਦੇ ਦੇਖੋ ਦੇਖੋ ਇੱਧਰ ਮੰਮਾ ਕੱਟ ਰਹੇ ਹੁਣ ਵਾਟਰਮੈਲਨ।
ਮੰਨਤ ਨੂੰ ਲੱਗ ਗਈ ਭੁੱਖ, ਕਹਿੰਦੀ ਵਾਟਰਮੈਲਨ ਖਾਣਾ ਪਹਿਲਾਂ। ਨਹੀਂ ਲੱਗੀ ਭੁੱਖ ਤੈਨੂੰ?
ਨਹੀਂ,
ਹਲੋ ਤੁਸੀਂ ਵੀ ਖਾ ਲਓ ਸਾਰੇ, ਪਾਪਾ ਤੇਰੇ ਨੂੰ ਖਵਾ ਦੇ।
ਮੈਂ ਖਾਣਾ। ਗਾਇਸ ਖਾ ਲਓ।
ਰੋਂਦਾ ਥੋੜਾ ਜਿਹਾ।
ਆਜੋ ਦੋਸਤੋ, ਵਾਟਰਮੈਲਨ ਖਾ ਲਓ ਜੀ, ਜਿੰਨੇ ਖਾਣਾ ਵਾ।
ਆ ਜਾਓ, ਖਾ ਲਓ ਸਾਰੇ ਵਾਟਰਮੈਲਨ। ਫਿਰ ਤੁਹਾਨੂੰ ਦੋ ਚੈਲੰਜ ਦਿਖਾਵਾਂਗੇ। ਮੰਨਤ ਕਹਿੰਦੀ ਅੱਜ ਮੈਂ ਚੈਲੰਜ ਕਰਨਾ, ਦੇਖਿਓ ਏਡੇ ਏਡੇ ਸੋਹਣੇ ਨਹੁੰ ਲਾਉਣੇ ਆਪਣੀ ਮੰਮਾ ਦੇ, ਫਿਰ ਤੁਹਾਨੂੰ ਉਹ ਦਿਖਾਵਾਂਗੇ। ਬਸ
ਆਜੋ ਦੋਸਤੋ, ਜਿੰਨੇ ਨੇ ਖਾਣਾ ਜੀ।
ਖਾ ਲਓ ਜੀ ਆ ਕੇ।
ਹਾਂਜੀ ਦੋਸਤੋ, ਆਜੋ ਵਾਟਰਮੈਲਨ ਖਾ ਲਓ ਜੀ।
ਵਾਟਰਮੈਲਨ
ਵਾਰਸੀ ਆ ਗਿਆ ਚਾਚਾ ਜੀ, ਵਾਟਰਮੈਲਨ ਖਾ ਲੂਗਾ।
ਸਾਡਾ ਵਾਰ ਖਾਊਗਾ ਵਾਟਰਮੈਲਨ।
ਵਾਰਸ ਵਾਰਸ ਕੀ ਖਾਏਗਾ?
ਕਹਿ ਦੋ
ਕੀ ਖਾਏਗਾ?
ਕਹਿ ਦੋ
ਬਾਹਰ ਇੱਧਰ ਕਹਿੰਦੇ ਹਾਈ ਗਾਇਸ।
ਹੈਲੋ, ਕਹਿ ਦੋ ਹੈਲੋ।
ਦੁਬਾਰਾ ਕਰ,
ਫੇਰ ਕਰ ਕਰ ਦੋ ਕਰ ਦੋ ਇੱਕ ਵਾਰੀ।
ਇੱਕ ਇੱਕ ਵਾਰੀ ਕਰ ਦੋ।
ਸਤਿ ਸ਼੍ਰੀ ਅਕਾਲ ਬੁਲਾ ਦੋ ਸਾਰਿਆਂ ਨੂੰ ਹੱਥ ਜੋੜ ਕੇ। ਸਤਿ ਸ਼੍ਰੀ ਅਕਾਲ ਕਹਿ ਦੋ, ਸਤਿ ਸ਼੍ਰੀ ਅਕਾਲ ਜੀ ਕਹਿ ਦੋ, ਇੱਕ ਵਾਰੀ ਕਹਿ ਜਾਓ ਪਾਪਾ ਕੋਲ ਜਾਓ, ਬਾਏ ਕਰ ਦੋ ਸਾਰਿਆਂ ਨੂੰ।
ਬਾਏ ਕਰ ਦੇ, ਬਾਏ ਕਰ ਦੇ। ਤੇ ਗਾਇਸ ਬਾਏ,
ਸਤਿ ਸ਼੍ਰੀ ਅਕਾਲ ਬੁਲਾ ਦੋ ਸਾਰੇ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਰ ਦੇ ਸਤਿ ਸ਼੍ਰੀ ਅਕਾਲ ਚੱਲੀਏ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਐ ਕਰ ਦੇ, ਐ ਕਰ ਦੇ ਕਿ ਬਾਏ, ਕਿ ਲਵ you,
ਤੇ ਲਾਈਕ ਕਰੋ ਤੇ ਆਈ ਲਵ you ਸਾਰਿਆਂ ਨੂੰ।
ਕਹਿੰਦੇ ਕਿ ਬਾਏ।
ਹੈਲੋ ਗਾਇਸ,
ਹੈਲੋ
ਗਾਇਸ ਉੱਥੇ ਚੱਲ ਰਿਹਾ ਆਪਣਾ ਪਾਠ ਰਹਿਰਾਸ ਸਾਹਿਬ ਦਾ। ਹੁਣ ਵੱਜ ਗਏ ਗਾਇਸ ਸੱਤ। ਇੱਧਰ ਕਰੋ ਤੁਸੀਂ ਦਰਸ਼ਨ ਬਾਬਾ ਦੀਪ ਸਿੰਘ ਜੀ ਦੇ। ਇੱਥੇ ਮੰਮਾ ਲਾ ਰਹੇ ਆ ਜੋਤ।
ਹਾਂਜੀ,
ਇਹਨੂੰ ਤਾਂ ਵਿੱਚ ਆਪਣੀ ਜਮੀ ਨਾ ਮਾਰ।
ਨਹੀਂ ਮਾਰਦੀ।
ਹਾਂ।
ਲੱਗੇ ਲਾਉਣ ਬਸ।
ਇੱਥੇ ਮੰਮਾ ਲਾ ਰਹੇ ਆ ਹੁਣ ਜੋਤ।
ਮੈਂ ਕਿਹਾ ਜੋਤ ਲਗਾ ਕੇ ਪਹਿਲਾਂ ਫਿਰ ਮੰਨਤ ਕਰੂ ਮੇਰੇ ਨੇਲ ਆਰਟ।
ਮੈਂ ਤੁਹਾਨੂੰ ਸਮਾਨ ਦਿਖਾਨੀ ਆ ਗਾਇਸ। ਆਪਾਂ ਇੱਕ ਹੱਥ ਤੇ ਹੀ ਕਰਨਾ ਵਾ। ਮੰਮਾ ਕਿੱਥੇ ਰੱਖਤਾ? ਗਾਇਸ, ਦੋ ਮਿੰਟ, ਮੈਂ ਲੱਭ ਰਹੀ ਹਾਂ, ਲੱਭਿਆ ਨਹੀਂ। ਵਾਰਸਾ ਨਹੀਂ ਲੈ ਗਿਆ ਮੰਮਾ?
ਪਤਾ ਨਹੀਂ।
ਗਾਇਸ, ਇੱਥੇ ਮੰਮਾ ਨੇ ਲਾਤੀ ਆ ਜੋਤ।
ਮਾਤਾ ਰਾਣੀ ਦੀ।
ਇੱਥੇ ਹੈਗੇ ਗੁਰੂ ਨਾਨਕ ਦੇਵ ਜੀ, ਗੁਰੂ ਗੋਬਿੰਦ ਸਿੰਘ ਜੀ। ਇੱਥੇ ਮੰਮਾ ਲਾ ਰਹੇ ਹੁਣ ਗੂਗਲ। ਕਿਹੜੀ ਵਾਲੀ ਗੂਗਲ ਆ?
ਵਧੀਆ ਫਰੈਗਨੈਂਸ ਆ ਇਹਦੀ।
ਦਿਖਾਇਓ ਉਹਨਾਂ ਦਾ ਕਲਰ।
ਇੱਕ ਮਿੰਟ।
ਇੱਥੇ ਮੰਮਾ ਨੇ ਲਾਤੀ ਹੁਣ ਧੂਫ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ, ਸੱਚੇ ਪਾਤਸ਼ਾਹ ਜੀ, ਮਿਹਰ ਕਰੋ ਦਾਤਾ ਜੀ, ਸੁੱਖ ਸ਼ਾਂਤੀ ਬਖਸ਼ੋ, ਸਰਬੱਤ ਦਾ ਭਲਾ ਕਰੋ ਮੇਰੇ ਵਾਹਿਗੁਰੂ ਜੀ, ਮਿਹਰ ਕਰੋ। ਸਤਿਨਾਮ ਸ਼੍ਰੀ ਵਾਹਿਗੁਰੂ ਵਾਹਿਗੁਰੂ।
ਇੱਥੇ ਮੰਮਾ ਨੇ ਕਰਤੀ ਧੂਪ ਬੱਤੀ।
ਜੈ ਮਾਂ ਮਾਈ ਜਗਦੀਆਂ ਜੋਤਾਂ ਵਾਲੀ ਮਾਂ।
ਗਾਇਸ, ਇੱਥੇ ਮੈਂ ਲਿਆਈ ਆਪਣਾ ਸਮਾਨ। ਨੇਲ ਆਰਟ ਇੱਕ ਹੱਥ ਤੇ ਕਰਨਾ, ਇਸ ਕਰਕੇ ਮੈਂ ਆਹ ਵਾਲੇ ਨੇਲਸ ਲੈ ਕੇ ਆਈ ਹਾਂ। ਇੱਥੇ ਹੈਗਾ ਆਪਣਾ ਗਲਿਟਰ ਆਰਟ।
ਚਲੋ।
ਗਾਇਸ, ਹੁਣ ਅਸੀਂ ਕਰ ਰਹੇ ਹਾਂ ਨੇਲ ਆਰਟ। ਇੱਥੇ ਗਾਇਸ ਆਪਣੇ ਸਾਰੇ ਹੈਗੇ ਆ ਨੇਲਸ। ਇੱਥੇ ਹੈਗੀ ਆਪਣੀ ਗਲੂ। ਇੱਥੇ ਹੈਗਾ ਆਪਣਾ ਗਾਇਸ ਗਲਿਟਰ।
ਮੰਨਤ ਕਰੂਗੇ ਮੇਰੇ ਨੇਲ ਆਰਟ। ਮੈਂ ਕਦੀ ਨਹੀਂ ਕਰਵਾਇਆ, ਪਹਿਲੀ ਵਾਰ ਕਰਵਾ ਲਈ ਹਾਂ, ਕਰਵਾ ਰਹੀ ਹਾਂ। ਤੁਸੀਂ ਸਾਰੇ ਜਾਣੇ ਦੱਸਿਓ ਕਿੱਦਾਂ ਦਾ ਲੱਗਦਾ ਮੇਰੇ ਹੱਥ ਉੱਤੇ ਨੇਲ ਆਰਟ।
ਜਲਦੀ
ਜਾਓ, ਪਾਪਾ ਬੁਲਾਉਂਦੇ ਬਸ।
ਜਾ ਬੱਚੇ, ਪਾਪਾ ਬੁਲਾਉਂਦੇ।
ਪਾਪਾ ਬੁਲਾਉਂਦੇ, ਜਾਓ। ਹਾਂ ਜਾਓ, ਗੱਲ ਸੁਣ ਲਓ, ਜਾਓ।
ਦਿੰਦੇ ਆ ਮੇਰੇ ਲੱਗਦੇ ਆ। ਅਭੀ ਲਾਲਾ, ਅਭੀ ਲਾਲਾ।
ਕੋਈ ਨਾ ਕੋਈ ਨਾ, ਰੱਖ ਦੋ ਉੱਥੇ, ਰੱਖ ਦੋ। ਦੀਦੀ ਲਾਊ, ਦੀਦੀ ਨੂੰ ਫੜਾ ਦੋ।
ਮੈਂ ਲਾਉ।
ਵਾਰਸ ਦੇਖੋ, ਸਾਡਾ ਵਾਰਸ ਵੀ ਮੇਰੇ ਨੇਲ ਆਰਟ ਕਰ ਰਿਹਾ। ਵਾਰਸ ਇੱਧਰ ਦੇਖੋ, ਹੈਲੋ ਗਾਇਸ ਕਹਿ ਦੋ,
ਹੈਲੋ ਹੈ।
ਕਹਿ ਦੋ ਹੈਲੋ ਗਾਇਸ। ਕਿਉਂ ਇੱਧਰ ਦੇਖੋ ਮੇਰੇ ਵੱਲ, ਹੈਲੋ ਗਾਇਸ ਕਹੋ ਸਾਰਿਆਂ ਨੂੰ। ਚਾਚੀ ਕੋਲ ਬੁਲਾ ਦੋ। ਮੈਨੂੰ ਤਾਂ ਟੇਢਾ ਵਾ, ਸਹੀ ਕਰ ਆ ਵਾਲਾ।
ਕਿਹੜਾ
ਮੰਨਤ ਨੇ ਚੈਲੰਜ ਲਿਆ, ਚੈਲੰਜ ਲਿਆ ਹੋਇਆ ਵਾ ਸਭ ਤੋਂ ਬੈਸਟ ਨੇਲ ਲਾਉਣ ਦਾ।
ਵਾਰਸ ਡਿਸਟਰਬ ਨਾ ਕਰ,
ਵਾਰਿਸ ਇੱਧਰ ਦੇਖੋ, ਵਾਰਿਸ ਵਾਰਿਸ ਡੋਲ ਜੂ ਸਾਰਾ ਪੁੱਤੂ।
ਜਿਹੜਾ ਨੂੰ ਲੱਗਣਾ ਤੂੰ।
ਚਾਈ ਮਾਮਾ ਆਜੂ। ਵਾਰਿਸ ਇੱਧਰ ਦੇਖੋ, ਹੈਲੋ ਗਾਇਸ ਕਹਿ ਦੋ।
ਵਾਰਸ ਗਾਇਸ ਵਾਰਸ ਸ਼ੈਤਾਨੀਆਂ ਕਰਨੋਂ ਹਟਦਾ ਨਹੀਂ।
ਸਾਡਾ ਵਾਰਸ ਬਹੁਤ ਗੰਦਾ ਹੈ। ਚਲੋ
ਲੈ
ਨਾ ਦੇਖ ਲਓ ਵਾਰਸ ਕਿੰਨੀਆਂ ਸ਼ਰਾਰਤਾਂ ਕਰਦਾ, ਕੁਛ ਨਹੀਂ ਕਰਨ ਦਿੰਦਾ ਸਾਨੂੰ।
ਗਾਇਸ ਸਾਰੀ ਗੂੰਜ ਸਫਾਈ ਜਾਂਦਾ ਵਾ ਇਹ ਵਾਰਸ।
ਜਲਦੀ ਲਗਾ ਦੇ, ਦੋ ਰਹਿ ਗਏ ਬਸ।
ਵਾਰਸ ਦਿੰਦਾ ਨਹੀਂ ਪਿਆ ਮਮਾ ਇੱਕ ਨਾਲ।
ਵਾਰਸ ਨੇਲ ਦੋ ਦੂਜਾ ਵੀ, ਗੁੱਟ ਪੈ ਜਾਣੀ ਆ। ਹਾਂ ਦੇ ਦੋ ਦੀਦੀ ਨੂੰ ਨੇਲ ਦੋ।
ਨਹੀਂ ਆ ਨਹੀਂ
ਨੇਲ ਕਿੱਥੇ ਆ? ਨੇਲ ਦੋ। ਹਾਂਜੀ
ਮਿਲ ਗਿਆ।
ਇੱਕ ਰਹਿ ਗਿਆ, ਤਿੰਨ ਲੱਗ, ਚਾਰ ਲੱਗ ਗਏ।
ਚੁੱਪ ਕਰਕੇ ਨੇਲਸ ਦੇ ਦੇ ਮੈਨੂੰ।
ਵਾਰਸ ਦੇ ਦੋ ਪੁੱਤੂ, ਜਿੱਦ ਨਹੀਂ ਕਰੀ ਦੀ ਹੁੰਦੀ।
ਹਟਦਾ ਨਹੀਂ ਗਾਇਸ, ਵਾਰਿਸ ਨਾ ਹਟ ਨਹੀਂ ਰਿਹਾ ਹੈਗਾ।
ਵਾਰਸ ਦੇ ਕੁੱਟ ਪੈਣੀ ਆ, ਕੁੱਟ ਪੈਣੀ ਨਾ ਵਾਰਸ, ਕੁੱਟ ਪੈਣੀ ਵਾਰਸ ਦੇ।
ਹਾਂ ਕਹਿ ਹਾਂ।
ਕਿ ਹਾਂਜੀ ਕੁੱਟੋ ਮੈਨੂੰ, ਕਹੋ ਹੈਲੋ ਗਾਇਸ ਕਹੋ।
ਗਾਇਸ ਵਾਰਸ ਨੇ ਸੀਜ਼ਰ ਫੜ ਲਈ ਹੁਣ।
ਵਾਰਸ
ਸੀਜ਼ਰ ਦਾ ਆਈ ਮੀਨ ਢੱਕਣ ਫੜ ਲਿਆ ਵਾ। ਗਾਇਸ ਸਾਰੇ ਨੂੰ ਚੰਗੀ ਤਰ੍ਹਾਂ ਚਿਪਕ ਗਏ। ਗਾਇਸ ਵਾਈਟ ਨੇਲਸ ਦੇਖੋ। ਹੁਣ ਆਪਾਂ ਇਹਦੇ ਤੇ ਲਾਵਾਂਗੇ ਨੇਲ ਪੇਂਟ।
ਸਾਰੇ ਦੱਸਿਓ ਕਿੱਦਾਂ ਦੇ ਲੱਗ ਰਹੇ ਮੇਰੇ ਨੇਲ। ਮੈਨੂੰ ਬਹੁਤ ਸ਼ੌਂਕ ਆ ਲੰਮੇ ਨੇਲ ਦਾ, ਪਰ ਰੱਖੇ ਨਹੀਂ ਜਾਂਦੇ ਮੇਰੇ ਕੋ, ਟੁੱਟ ਜਾਂਦੇ।
ਸੁੱਕੀ ਪਈ ਨੇਲ ਪੇਂਟ। ਫੈਲਦੇ ਬਹੁਤ ਆ, ਆਪਾਂ ਬਾਅਦ ਚੋਂ ਸਾਫ਼ ਕਰ ਦਾਂਗੇ ਜੇ ਫੈਲੂਗਾ। ਦੋ ਮਿੰਟ ਮੈਂ ਸਾਫ਼ ਕਰ ਲਾਂ ਬਸ।
ਨੇਲ ਪੇਂਟ ਸੁੱਕੀ ਹੋਈ ਹੈ ਨਾ ਆਹ ਵਾਲੀ। ਇੱਕ ਚ ਇੰਨਾ ਟਾਈਮ ਲੱਗ ਗਿਆ, ਸੁੱਕੀ ਪਈ। ਹਾਂ, ਪਤਾ ਨਹੀਂ ਕੀ ਲੱਗਿਆ। ਸਾਫ਼ ਕਰ ਦੋ ਸਾਈਡ ਤੋਂ। ਠੀਕ ਲੱਗਿਆ?
ਹੂੰ।
ਫਿਰ ਸੁਕਾ ਲਓ ਇਹਨੂੰ, ਪਹਿਲੇ ਸਾਰੇ ਤੇ ਲਗਾ ਦਿੰਦੇ ਹਾਂ। ਇੱਥੇ
ਸਾਰੇ ਜਾਣੇ ਦੱਸਿਓ ਕਮੈਂਟ ਕਰਕੇ ਕਿੱਦਾਂ ਦਾ ਲੱਗੀ ਤੁਹਾਨੂੰ ਨੇਲ ਪੇਂਟ। ਨੇਲ ਮੇਰੇ
ਕਰ।
ਮੇਰੇ ਨੇਲ ਵੀ ਦੇਖ ਰਹੇ, ਦੇਖੋ ਛੋਟੇ ਛੋਟੇ।
ਵਾਰਸ ਤੰਗ ਨਾ ਕਰ।
ਉਹ ਦੇਖੋ ਵਾਰਿਸ ਸਾਡਾ ਕਿੰਨਾ ਗੰਦਾ ਬੱਚਾ ਹੈ। ਇੱਧਰ ਦੇਖੋ ਬਾਚੂ, ਬਾਚੂ।
ਗਾਇਸ, ਵਾਰਸ ਬਹੁਤ ਤੰਗ ਕਰਦਾ ਹੈ।
ਤੇਰਾ ਭਰਾ ਵਾ, ਫਿਰ ਕੀ ਹੋ ਗਿਆ ਤੰਗ ਕਰਦਾ ਵਾ? ਛੋਟਾ ਭਰਾ ਵਾ ਤੇਰਾ, ਹੈਨਾ ਵਾਰਸ਼ੂ? ਕਹਿ ਦੋ ਕਿ ਮੈਂ ਛੋਟਾ ਜਿਹਾ ਏ, ਕਹਿ ਦੋ ਕਿ ਮੈਂ ਛੋਟਾ ਜਿਹਾ ਕਾਕਾ ਏ। ਇੱਧਰ ਦੇਖੋ, ਕੀ ਚਲਾਉਣਾ? ਫੋਨ ਚਲਾਉਣਾ? ਖੜ ਜਾ ਦੋ ਮਿੰਟ, ਚਲਾਉਣੇ।
ਉਹ ਕਿੱਥੇ ਗਿਆ? ਉਹਦੇ ਬਸ ਗਾਇਸ, ਇੱਕ ਤੇ ਇੱਕ ਤੇ ਆਪਾਂ ਆਹ ਲਗਾ ਦਿੰਦੇ ਹਾਂ, ਹਨਾ? ਇੱਕ ਤੇ ਗਲਿਟਰ ਲਗਾ ਦਈਏ।
ਨੋ।
ਦੋਨਾਂ ਤੇ ਆ,
ਹੂੰ।
ਦੋਨਾਂ ਤੇ ਮੈਂ ਕਹਿੰਦੀ ਗਲਿਟਰ ਲਗਾ ਦਿੰਦੇ ਆ।
ਦੇਖ ਲਾ,
ਪਹਿਲਾਂ ਆਪਾਂ ਚਲੋ ਆਹੀ ਲਾ
ਜਿੱਦਾਂ ਤੈਨੂੰ ਸੋਹਣਾ ਲੱਗਦਾ ਉਦਾਂ ਕਰ ਦੇ।
ਆ ਲਗਾ ਦਿੰਦੇ ਹਾਂ, ਇਹ ਇਹ ਮੈਚ ਵੀ ਕਰੂਗਾ ਇਹਨਾਂ ਨਾਲ।
ਇੱਕ ਮਿੰਟ ਚਲਾਉਣੇ। ਆਹ ਦੇਖੋ ਵਾਰਸ ਸਾਡਾ। ਆਹ ਦੇਖੋ ਜੀ, ਮੰਨਤ ਨੇ ਮੇਰਾ ਨੇਲ ਆਰਟ ਕਰਤਾ ਵਾ। ਸਾਰੇ ਜਾਣੇ ਦੱਸਿਓ ਕਿਹੋ ਜਿਹਾ ਲੱਗ ਰਿਹਾ। ਦੇਖੋ ਸੋਹਣਾ ਲੱਗ ਰਿਹਾ? ਨੇਲ ਮੇਰੇ ਦੇਖੋ ਕਿਹੋ ਜਿਹੇ ਲੱਗ ਰਹੇ। ਮੈਂ ਕਦੇ ਨਹੀਂ ਲਗਾਏ ਪਹਿਲਾਂ, ਪਹਿਲੀ ਵਾਰ ਲਾਏ ਆ। ਦੱਸਿਓ ਸਾਰੇ ਕਿਹੋ ਜਿਹੇ ਲੱਗ ਰਹੇ ਤੁਹਾਨੂੰ। ਮੰਨਤ ਆਪਣੇ ਵੀ ਦਵਾ ਦਵ ਲਾਉਣ ਲੱਗ ਗਈ। ਦੇਖੋ, ਮੈਂ ਬਲੌਗ the and ਵੀ ਨਹੀਂ ਕੀਤਾ, ਆਪਣੇ ਲੱਗ ਗਈ ਲਾਉਣ। ਦੇਖੋ ਹੁਣ ਸਾਰੇ ਜਾਣੇ ਕਿਹੋ ਜਿਹਾ ਲੱਗ ਰਿਹਾ।
ਗਾਇਸ, ਮੈਨੂੰ ਬੜੇ ਪਸੰਦ ਹੈ ਨੇਲਸ।
ਪਰ ਦੇਖੋ ਕਿਹੋ ਜਿਹੇ ਲੱਗ ਰਹੇ ਨੇਲ ਮੇਰੇ, ਸੋਹਣੇ ਲੱਗ ਰਹੇ।
ਇੱਕ ਤੇ ਅਸੀਂ ਗਲਿਟਰ ਲਗਾਇਆ।
ਪਹਿਲੀ ਵਾਰ ਲਗਾਏ ਆ ਮੈਂ, ਪਹਿਲੀ ਵਾਰ, ਕਦੀ ਨਹੀਂ ਲਾਏ। ਚਲੋ ਠੀਕ ਆ ਜੀ ਫਿਰ, ਬਾਏ।
ਬਾਏ ਬਾਏ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਕਰੋ ਸਪੋਰਟ।
ਹੋਰ ਸਬਸਕ੍ਰਾਈਬ ਕਰ ਲਿਓ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ
ਸਾਡੇ ਚੈਨਲ ਵੱਧ ਤੋਂ ਵੱਧ ਵੀਡੀਓ ਨੂੰ ਕਰਿਓ ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ।
ਤੇ
ਤੇ ਇਹਨੂੰ ਦਸ ਚੋਂ ਕਿੰਨੇ ਰੇਟ ਦੋਗੇ ਤੁਸੀਂ?
ਇਹ ਵੀ ਦੱਸਿਓ ਕਮੈਂਟਾਂ 'ਚ। ਤੇ ਦੇਖੋ
ਗਾਇਸ, ਸਾਨੂੰ ਤਾਂ ਬਹੁਤ ਵਧੀਆ ਲੱਗੇ, ਮੰਮਾ ਨੇ ਮੈਨੂੰ ਦਸ ਚੋਂ ਦਸ ਰੇਟ ਦਿੱਤੇ।
ਟੈਨ ਦਿੱਤੇ ਆ ਮੈਂ ਤੇ ਮੈਨੂੰ ਬਹੁਤ ਵਧੀਆ ਲੱਗੇ ਆ, ਮੈਂ ਪਹਿਲੀ ਵਾਰ ਕਰਵਾਏ ਆ। ਤੇ।
ਉਦੋਂ ਤੱਕ ਲਈ ਬਾਏ ਬਾਏ।